ਸੀ ਪੀ I am ਜ਼ਿਲ੍ਹਾ ਮਲੇਰਕੋਟਲਾ ਦੀ ਇੱਕ ਵਿਸ਼ੇਸ਼ ਮੀਟਿੰਗ ਸਥਾਨਕ ਜ਼ਿਲ੍ਹਾ ਦਫ਼ਤਰ ਵਿਖੇ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ 'ਤੇ ਸੂਬਾ ਸਕੱਤਰ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ ਨੇ ਸ਼ਿਰਕਤ ਕੀਤੀ। ਇਸ ਮੌਕੇ 'ਤੇ ਜ਼ਿਲ੍ਹਾ ਕਮੇਟੀ ਦੇ ਮੈਂਬਰਾਂ ਨਾਲ ਗੱਲਬਾਤ ਵੀ ਕੀਤੀ ਅਤੇ ਵਿਚਾਰ ਚਰਚਾਵਾਂ ਵੀ ਕੀਤੀਆਂ, ਵੱਖ-ਵੱਖ ਮੁੱਦਿਆਂ 'ਤੇ ਸਲਾਹ ਮਸ਼ਵਰੇ ਕੀਤੇ। ਇਸ ਮੀਟਿੰਗ ਦੇ ਵਿੱਚ ਮੀਟਿੰਗ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕੀ ਕੁਛ ਕਿਹਾ, ਸੁਣੋ, ਦੇਖੋ ਪੂਰੀ ਵੀਡੀਓ।
ਸੀਪੀਆਈਐਮ ਜ਼ਿਲ੍ਹਾ ਕਮੇਟੀ ਮਲੇਰਕੋਟਲਾ ਦੀ ਮੀਟਿੰਗ। ਮੁੱਖ ਜਿਹੜਾ ਅੱਜ ਦੀ ਮੀਟਿੰਗ ਦਾ ਮਕਸਦ ਹੈ, ਇੱਕ ਤਾਂ ਪੰਜ ਤਰੀਕ ਤੋਂ ਜੋ ਕਿਸਾਨਾਂ ਦਾ ਅੰਦੋਲਨ ਚੰਡੀਗੜ੍ਹ ਹੋਣ ਜਾ ਰਿਹਾ ਇੱਕ ਹਫ਼ਤੇ ਵਾਸਤੇ, ਜਿਹਦੇ 'ਚ ਆਲ ਇੰਡੀਆ ਕਿਸਾਨ ਸਭਾ ਵੀ ਸਾਡੀ ਉਹਦੀ ਭਾਗੀਦਾਰ ਹੈ, ਉਹਦਾ ਸੀਪੀਆਈਐਮ ਮੁਕੰਮਲ ਤੌਰ ਤੇ ਸਮਰਥਨ ਕਰਦੀ ਹੈ। ਜੋ ਕਿਸਾਨਾਂ ਨਾਲ ਵਾਅਦੇ ਕੀਤੇ ਸੀ ਕਿਸਾਨੀ ਅੰਦੋਲਨ ਦੇ ਅੰਦਰ, ਉਹ ਕੇਂਦਰ ਸਰਕਾਰ ਉਹਨਾਂ ਦੀ ਪੂਰਤੀ ਕਰੇ। ਇਸ ਸੰਬੰਧ 'ਚ ਉਹ ਪੰਜ ਮਾਰਚ ਤੋਂ ਉਹਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਦੂਸਰਾ ਜੋ ਸਵਾਲ ਹੈ ਕਿ ਦੇਸ਼ ਦੀ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਹੈ, ਉਹ ਲਗਾਤਾਰ ਜਿਹੜੇ ਜਮਹੂਰੀ ਹੱਕਾਂ ਦੇ ਉੱਤੇ, ਮਨੁੱਖੀ ਅਧਿਕਾਰਾਂ ਤੇ, ਦਲਿਤਾਂ ਤੇ, ਔਰਤਾਂ ਤੇ, ਘੱਟ ਗਿਣਤੀਆਂ ਤੇ ਹਮਲੇ ਆਪਣੇ ਜਾਰੀ ਰੱਖ ਰਹੀ ਹੈ ਔਰ ਨਾਲ ਦੀ ਨਾਲ ਜਿਹੜੀਆਂ ਆਪਣੀਆਂ ਪਾਲਿਸੀਜ਼ ਨੇ, ਉਹ ਕਾਰਪੋਰੇਟ ਪੱਖੀ ਜਿਹੜਾ ਉਹਨਾਂ ਦਾ ਫੈਸਲੇ ਨੇ, ਉਹਨੂੰ ਹੋਰ ਤੇਜ਼ੀ ਨਾਲ ਲਾਗੂ ਕਰ ਰਹੀ ਹੈ, ਤੇ ਜਿਹਦੇ ਨਤੀਜੇ ਵਜੋਂ ਕਾਰਪੋਰੇਟ ਘਰਾਣਿਆਂ ਨੂੰ ਬੈਨੀਫਿਟ ਹੋ ਰਹੇ ਨੇ, ਆਮ ਲੋਕ ਆ ਜਿਹੜੇ ਕਿਸਾਨ, ਮਜ਼ਦੂਰ, ਮਿਹਨਤਕਸ਼, ਮੁਲਾਜ਼ਮ, ਉਹਨਾਂ ਦਾ ਇਹਨਾਂ ਨੀਤੀਆਂ ਦੇ ਕਾਰਨ ਨੁਕਸਾਨ ਹੋ ਰਿਹਾ। ਸੋ ਅੱਜ ਦੇਸ਼ ਮਤਲਬ ਸਭ ਤੋਂ ਵੱਡਾ ਸੰਕਟ ਇਸ ਗੱਲ ਦਾ ਹੈ ਵੀ ਸਾਡੀ ਜਵਾਨੀ ਹੈ ਜਿਹੜੀ, ਉਹ ਬੇਰੁਜ਼ਗਾਰੀ ਦਾ ਸਭ ਤੋਂ ਉੱਚਾ ਅੰਕੜਾ ਹੈ ਇਸ ਵੇਲੇ। ਬੇਰੁਜ਼ਗਾਰੀ ਬਹੁਤ ਵੱਡੇ ਪੱਧਰ ਤੇ ਹੈ ਦੇਸ਼ ਵਿੱਚ ਵੀ, ਪੰਜਾਬ ਵਿੱਚ ਵੀ। ਵਿੱਦਿਆ ਦਾ ਸਵਾਲ ਹੈ, ਆਮ ਲੋਕਾਂ ਦੀ ਪਹੁੰਚ ਚੋਂ ਵਿੱਦਿਆ ਜਿਹੜੀ ਆ ਉਹ ਬਾਹਰ ਕਰ ਦਿੱਤੀ ਆ, ਉਹਦਾ ਵਪਾਰੀਕਰਨ ਹੋ ਗਿਆ ਵਿੱਦਿਆ ਦਾ। ਇਸੇ ਤਰ੍ਹਾਂ ਦੇਸ਼ ਦੇ ਪੈਮਾਨੇ ਤੇ ਜਿਸ ਤਰ੍ਹਾਂ ਨਾਲ ਸਰਕਾਰ ਨੂੰ ਕਰਨਾ ਚਾਹੀਦਾ ਸੀ, ਬੁਢਾਪਾ ਸਾਡਾ ਰੁਲ ਰਿਹਾ, ਬਿਰਧ ਆਸ਼ਰਮ ਬਣ ਰਹੇ ਨੇ, ਆਮ ਜਿਹੜੇ ਬਜ਼ੁਰਗ ਨੇ ਉਹਨਾਂ ਦਾ ਰੁਲਣਾ ਉਹ ਕਿਸੇ ਵੀ ਸਮਾਜ ਲਈ ਨਾ ਚੰਗਾ ਹੁੰਦਾ ਤੇ ਨਾ ਸੋਭਾ ਦਿੰਦਾ। ਸਰਕਾਰ ਦੀ ਇਹ ਡਿਊਟੀ ਬਣਦੀ ਆ ਵੀ ਹਰ ਉਹ ਨਾਗਰਿਕ ਨੂੰ, ਚਾਹੇ ਉਹ ਨੌਕਰੀ ਕਰਦਾ ਨਹੀਂ ਕਰਦਾ, ਜਿਹਨੇ ਦੇਸ਼ ਦੀ ਤਰੱਕੀ ਵਿੱਚ ਆਪਣੀ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਪਾਇਆ, ਉਹਨਾਂ ਸਾਰਿਆਂ ਨੂੰ ਗੁਜ਼ਾਰੇ ਯੋਗ ਪੈਨਸ਼ਨ ਦਾ ਪ੍ਰਬੰਧ ਹੋਣਾ ਚਾਹੀਦਾ। ਹੁਣ ਚੋਣਾਂ ਜਿੱਤਣ ਲਈ ਭਾਵੇਂ ਕਰ ਰਹੇ ਨੇ ਵੀ ਅਸੀਂ ਔਰਤਾਂ ਨੂੰ ਇੰਨੇ ਪੈਸੇ ਦਿਆਂਗੇ, ਜਿਵੇਂ ਦਿੱਲੀ ਦੀਆਂ ਚੋਣਾਂ ਆਈਆਂ ਵੀ ਅਸੀਂ ਪੱਚੀ ਸੌ ਦਿਆਂਗੇ, ਹੁਣ ਪੱਚੀ ਸੌ ਦਿੰਦੇ ਆ ਕਿ ਨਹੀਂ ਦਿੰਦੇ? ਇਹਨਾਂ ਨੇ ਕਿਹਾ ਹਜ਼ਾਰ ਹਜ਼ਾਰ ਰੁਪਈਆ ਦਿਆਂਗੇ। ਪਰ ਅਸੀਂ ਇਹ ਕਹਿੰਦੇ ਆ, ਸੀ ਪੀ I am ਦਾ ਇਹ ਮੰਨਣਾ ਹੈ, ਮਰਦ ਤੇ ਔਰਤ ਦਾ ਸਵਾਲ ਨਹੀਂ ਹੈ, ਸਾਰੇ ਬਜ਼ੁਰਗਾਂ ਨੂੰ ਗੁਜ਼ਾਰੇ ਯੋਗ ਘੱਟੋ ਘੱਟ ਪੈਨਸ਼ਨ ਦੇਣੀ ਚਾਹੀਦੀ ਆ ਤਾਂ ਕਿ ਉਹ ਬੁਢਾਪਾ ਉਹਨਾਂ ਦਾ ਰੁਲੇ ਨਾ। ਸਾਰੇ ਦੇਸ਼ ਵਿੱਚ ਇੱਕੋ ਸਾਰ ਉਹਦਾ ਤੈਅ ਹੋਣਾ ਚਾਹੀਦਾ। ਮਨਰੇਗਾ 'ਚ ਪੈਸੇ ਵਧਣੇ ਚਾਹੀਦੇ ਆ। ਜਿਹੜੀਆਂ ਰਿਆਇਤਾਂ ਕਾਰਪੋਰੇਟ ਹਾਊਸਜ਼ ਨੂੰ ਦਿੱਤੀਆਂ ਜਾ ਰਹੀਆਂ ਨੇ, ਉਹ ਰਿਆਇਤਾਂ ਕਿਸਾਨਾਂ, ਮਜ਼ਦੂਰਾਂ ਨੂੰ, ਕਿਰਤੀ ਵਰਗ ਨੂੰ ਮਿਲਣੀਆਂ ਚਾਹੀਦੀਆਂ। ਮਹਿੰਗਾਈ ਨੂੰ ਕੰਟਰੋਲ ਕਰਨਾ ਚਾਹੀਦਾ। ਮਹਿੰਗਾਈ ਲਗਾਤਾਰ ਵਧ ਰਹੀ ਹੈ, ਇੱਕ ਬਹੁਤ ਵੱਡਾ ਸਵਾਲ ਹੈ ਤੇ ਉਹਦੇ ਤੇ ਅਸੀਂ ਲਗਾਤਾਰ ਲੜਾਈ ਲੜ ਰਹੇ ਹਾਂ, ਪ੍ਰਚਾਰ ਕਰ ਰਹੇ ਹਾਂ। ਔਰ ਦੇਸ਼ ਦੇ ਅੰਦਰ ਅੱਜ ਜਿਸ ਤਰ੍ਹਾਂ ਦੇ ਨਾਲ ਹਮਲੇ ਕੀਤੇ ਜਾ ਰਹੇ, ਉਹਨਾਂ ਹਮਲਿਆਂ ਨੂੰ ਪਛਾਣਨ ਲਈ ਆਰ ਐਸ ਐਸ, ਬੀਜੇਪੀ, ਕਾਰਪੋਰੇਟਾਂ ਦਾ ਜਿਹੜਾ ਨੈਕਸਸ ਬਣਿਆ, ਗੱਠਜੋੜ ਆ, ਉਹਨੂੰ ਵਿਚਾਰਧਾਰਕ ਤੌਰ ਤੇ ਨਿਖੇੜਨ ਵਾਸਤੇ ਔਰ ਰਾਜਨੀਤਿਕ ਤੌਰ ਤੇ ਉਹਨਾਂ ਨੂੰ ਹਰਾਉਣ ਵਾਸਤੇ ਸਾਰੇ ਦੇਸ਼ ਦੇ ਲੋਕਾਂ ਨੂੰ ਇਕੱਠਿਆਂ ਹੋਣ ਦੀ ਜ਼ਰੂਰਤ ਹੈ। ਇਹਦੇ ਵਾਸਤੇ ਅਸੀਂ ਲਗਾਤਾਰ ਆਪਣੀ ਮੁਹਿੰਮ ਜਿਹੜੀ ਉਹ ਜਾਰੀ ਰੱਖ ਰਹੇ ਹਾਂ। ਜਿੱਥੋਂ ਤੱਕ ਪੰਜਾਬ ਸਰਕਾਰ ਦਾ ਸਵਾਲ ਆ, ਪੰਜਾਬ ਦੇ ਅੰਦਰ ਜਿੰਨੇ ਗਰੰਟੀਆਂ, ਜਿੰਨੇ ਵਾਅਦੇ ਕੀਤੇ ਸੀ, ਉਹਨਾਂ ਗਰੰਟੀਆਂ ਵਾਅਦਿਆਂ 'ਚ ਪੂਰਤੀ ਨਹੀਂ ਹੋ ਰਹੀ। ਕਰਪਸ਼ਨ ਲਗਾਤਾਰ ਵੱਧ ਰਹੀ ਹੈ, ਭ੍ਰਿਸ਼ਟਾਚਾਰ ਜਿਹੜਾ ਉਹ ਐਨ ਚਰਮ ਸੀਮਾ ਤੇ ਹੈ ਇਸ ਵੇਲੇ। ਬੇਰੁਜ਼ਗਾਰੀ ਕੋਈ ਕੰਟਰੋਲ ਨਹੀਂ ਹੋ ਰਿਹਾ, ਮਹਿੰਗਾਈ ਨਹੀਂ ਕੰਟਰੋਲ ਹੋ ਰਹੀ। ਡੀਜ਼ਲ ਪੈਟਰੋਲ ਦੇ ਉੱਤੇ ਵੈਟ ਵਧਾ ਕੇ ਮਹਿੰਗਾਈ 'ਚ ਭਗਵੰਤ ਮਾਨ ਦੀ ਸਰਕਾਰ ਵਾਧਾ ਕਰ ਰਹੀ ਹੈ। ਲੁੱਟਾਂ ਖੋਹਾਂ, ਡਕੈਤੀਆਂ ਲਗਾਤਾਰ ਵੱਧ ਰਹੀਆਂ ਨੇ। ਅਮਨ ਕਾਨੂੰਨ ਦੀ ਸਥਿਤੀ ਹੈ ਜਿਹੜੀ ਦਿਨ ਬ ਦਿਨ ਵਿਗੜ ਰਹੀ ਹੈ। ਹਾਲਾਤ ਮਤਲਬ ਵਿਗੜਦੇ ਜਾ ਰਹੇ ਆ ਔਰ ਅਫਸਰਸ਼ਾਹੀ ਆਊਟ ਆਫ ਕੰਟਰੋਲ ਲੱਗ ਰਹੀ ਹੈ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਇੱਕ ਆ ਸੋਸ਼ਲ ਮੀਡੀਆ ਤੇ ਤੁਰਿਆ ਫਿਰ ਰਿਹਾ ਹੈ, ਉਹ ਕਿੰਨਾ ਕੁ ਸੱਚ ਹੈ, ਪਰ ਉਹਦਾ ਜਵਾਬ ਨਹੀਂ ਆਇਆ ਮੁੱਖ ਮੰਤਰੀ ਸਾਹਿਬ ਵੱਲੋਂ। ਉਹ ਹੁਣ ਕਦੇ ਆਪਣੇ ਗਨਮੈਨਾਂ ਨਾਲ ਹੀ ਲੜੀ ਜਾਂਦਾ।
ਜਿਸ ਪ੍ਰਦੇਸ਼ ਦਾ ਮੁੱਖ ਮੰਤਰੀ ਆਪਣੇ ਗਨਮੈਨਾਂ ਨਾਲ ਹੀ ਮਤਲਬ ਗੁੱਥਮ ਗੁੱਥਾ ਹੋਵੇ, ਤੇ ਉਹ ਸਟੇਟ ਕਿਸ ਤਰ੍ਹਾਂ ਦੀ ਚੱਲ ਸਕਦੀ ਆ? ਉਹ ਜੋ ਸੋਸ਼ਲ ਮੀਡੀਆ 'ਚ ਹੈ, ਸੱਚ ਆ ਜਾਂ ਝੂਠ ਆ, ਇਹਦੇ ਬਾਰੇ ਨਹੀਂ ਮੇਰਾ, ਪਰ ਜੇ ਹੈ ਤਾਂ ਬਹੁਤ ਮਾੜੀ ਗੱਲ ਜੇ ਮਤਲਬ ਇਹ
ਸਰ, ਕੇਜਰੀਵਾਲ ਦਿੱਲੀ ਹਾਰਨ ਤੋਂ ਬਾਅਦ ਸੁਣਨ ਚ ਆ ਰਿਹਾ ਕਿ ਪੰਜਾਬ ਵੱਲ ਨੂੰ ਕੂਚ ਕਰ ਰਿਹਾ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਇੰਨੀ ਭਗਵੰਤ ਮਾਨ ਮਤਲਬ ਥੱਲੇ ਲੱਗ ਚੁੱਕਿਆ ਹੋਇਆ, ਕਿਉਂਕਿ ਆਪਣੀਆਂ ਕਮਜ਼ੋਰੀਆਂ ਦੇ ਕਾਰਨ, ਆਪਣੀਆਂ ਵੀਕਨੈਸਿਸ ਨੇ ਉਹਨਾਂ ਦੇ ਕਾਰਨ, ਜਿਹੜੀ ਇਹ ਸੱਚ ਗੱਲ ਲੱਗਦੀ ਹੈ ਜਿਹੜਾ ਲੋਕਾਂ ਦੇ ਕਿਆਸ ਰਾਈਆਂ ਨੇ ਜਾਂ ਪੋਲੀਟੀਕਲ ਸਰਕਲਾਂ ਦੇ ਅੰਦਰ, ਜਿਹੜਾ ਸੰਜੀਵ ਅਰੋੜਾ ਨੂੰ ਕੱਲ ਲੁਧਿਆਣਾ ਪੱਛਮੀ ਸੀਟ ਤੋਂ ਐਮਐਲਏ ਦਾ ਕੈਂਡੀਡੇਟ ਐਲਾਨਿਆ। ਹਜੇ ਤਾਂ ਚੋਣਾਂ ਵੀ ਨਹੀਂ ਐਲਾਨ ਹੋਈਆਂ, ਪਤਾ ਨਹੀਂ ਕਦੋਂ ਹੋਣੀ ਹੈ, ਛੇ ਮਹੀਨੇ ਦਾ ਪੀਰੀਅਡ ਹੁੰਦਾ ਕੋਈ ਸੀਟ ਖਾਲੀ ਹੋਣ ਤੋਂ ਬਾਅਦ। ਉਹਦਾ ਇਹ ਆ ਵੀ ਉਹ ਇੱਕ ਨੀਂਹ ਰੱਖੀ ਆ ਵੀ ਉੱਥੋਂ ਉਹਨੂੰ by hook and crook Sanjeev Arora ਨੂੰ ਜਿਤਾ ਲਿਆ ਜਾਵੇ। ਜਿਤਾਉਣ ਤੋਂ ਬਾਅਦ ਕੇਜਰੀਵਾਲ ਨੂੰ ਇੱਕ ਸੀਟ ਰਾਜ ਸਭਾ ਦੀ ਖਾਲੀ ਹੋ ਗਈ, ਉਹ ਰਾਜ ਸਭਾ ਦਾ ਮੈਂਬਰ ਹੈ। ਤੇ ਉਹ ਤੋਂ ਵੀ ਮਤਲਬ ਜੋ ਚਰਚਾਵਾਂ ਨੇ ਵੀ ਉਹ ਡੀਲ ਤੋਂ ਬਾਅਦ ਹੀ ਉਹਨੂੰ ਰਾਜ ਸਭਾ ਦਾ ਮੈਂਬਰ ਬਣਾਇਆ ਗਿਆ ਸੀ। ਇੱਕ ਇੰਡਸਟਰੀਅਲਿਸਟ ਹੈ, ਕਾਰੋਬਾਰੀ ਵਿਅਕਤੀ ਹੈ ਸੰਜੀਵ ਅਰੋੜਾ ਲੁਧਿਆਣੇ ਦਾ। ਸੋ ਜੇ ਇਸ ਤਰ੍ਹਾਂ ਦਾ ਪੰਜਾਬੋਂ ਬਾਹਰ ਵਾਲਿਆਂ ਨੂੰ ਰਾਜ ਸਭਾ ਦੇ ਮੈਂਬਰ ਬਣਾਉਣ ਦਾ ਵਰਤਾਰਾ ਜਿਹੜਾ ਉਹ ਠੀਕ ਨਹੀਂ ਹੈ, ਤੇ ਪੰਜਾਬ ਦੇ ਮੁੱਦੇ ਤੇ ਪੰਜਾਬ ਦੀ ਗੱਲ ਆ ਜਿਹੜੀ ਉਹ ਉੱਪਰਲੇ ਹਾਊਸ ਦੇ ਵਿੱਚ ਨਹੀਂ ਹੋ ਸਕੇ। ਸਿਰਫ ਆਪਣੀ ਚੌਧਰ ਨੂੰ, ਆਪਣੀ ਲੀਡਰੀ ਨੂੰ ਜਾਂ ਉਹ ਜਿਹੜੀਆਂ ਸੁੱਖ ਸੁਵਿਧਾਵਾਂ ਨੇ ਉਹਨੂੰ ਅੰਨਤ ਮੰਨਣ ਦੇ ਵਾਸਤੇ ਜਿਹੜਾ ਕੇਜਰੀਵਾਲ ਇਸ ਤਰ੍ਹਾਂ ਦੀ ਕੰਮ ਕਰ ਰਿਹਾ ਹੈ ਜਾਂ ਕੇਜਰੀਵਾਲ ਦੀ ਪਾਰਟੀ ਅਜਿਹੇ ਕੰਮ ਕਰ ਰਹੀ ਆ, ਉਹ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਸਮਝਦਾ ਹਾਂ ਵੀ ਲੁਧਿਆਣਾ ਪੱਛਮੀ ਸੀਟ ਤੋਂ ਸੰਜੀਵ ਅਰੋੜਾ ਨੂੰ ਹੀ ਹਰਾ ਦੇਣਾ ਚਾਹੀਦਾ, ਤੇ ਨਾ ਰਹੇਗਾ ਬਾਂਸ ਨਾ ਵੱਜੇਗੀ ਬੰਸਰੀ, ਤੇ ਨਾ ਉਹ ਜਿੱਤੇਗਾ, ਤੇ ਉਹ ਬਾਈ ਇਲੈਕਸ਼ਨ ਹੀ ਹਰਾਈ ਜਾਣੀ ਚਾਹੀਦੀ ਆ। ਪੰਜਾਬ ਦੇ ਲੋਕਾਂ ਨੂੰ, ਲੁਧਿਆਣੇ ਦੇ ਲੋਕਾਂ ਨੂੰ ਇਹ ਨਿਰਣਾ ਕਰਨਾ ਚਾਹੀਦਾ ਵੀ ਉਹਨੂੰ ਬਾਈ ਇਲੈਕਸ਼ਨ ਆਪ ਨੂੰ ਹਰਾ ਦੇਣਾ ਚਾਹੀਦਾ ਉੱਥੇ, ਜਿਵੇਂ ਬਰਨਾਲੇ ਦੇ ਲੋਕਾਂ ਨੇ ਬਾਈ ਇਲੈਕਸ਼ਨ ਹਰਾਇਆ ਹੀ ਹੈ ਨਾ, ਤੇ ਉੱਥੇ ਵੀ ਹਰਾਇਆ ਜਾ ਸਕਦਾ। ਫਿਰ ਉਹ ਬੰਦਾ ਤੁਹਾਡਾ ਮਰਿਆ ਤੇ ਉਹਦੇ ਪਰਿਵਾਰ ਨੂੰ ਸੋਚਿਆ ਜਾ ਸਕਦਾ ਸੀ। ਇਸ ਲਈ ਜਿਹੜਾ ਕੇਜਰੀਵਾਲ ਐਂਟਰੀ ਕਰਨੀ ਚਾਹੁੰਦਾ ਰਾਜ ਸਭਾ ਦੇ ਰਾਹੀਂ, ਇਹ ਕਿਸੇ ਵੀ ਤਰ੍ਹਾਂ ਪੰਜਾਬ ਦੇ ਨਾਲ ਇਨਸਾਫ ਨਹੀਂ ਹੈ, ਪੰਜਾਬ ਦੇ ਨਾਲ ਬੇਇਨਸਾਫੀ ਹੈ। ਇਸ ਗੱਲ ਦੀ ਅਸੀਂ ਨਿੰਦਾ ਕਰਦੇ ਹਾਂ।